ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਪਿਛਲੇ ਕੁਝ ਕੁ ਹਫ਼ਤਿਆਂ ਤੋਂ ਅਮਰੀਕਾ ਦੇ ਪ੍ਰੈਜ਼ੀਡੈਂਟ ਟਰੰਪ ਨੇ ਜੋ ਬਿਆਨ ਦਿੱਤੇ ਨੇ, ਉਹ ਬਿਆਨ ਸੁਣ ਕੇ ਜ਼ਿਆਦਾਤਰ ਦੁਨੀਆ ਦੀਆਂ ਸਰਕਾਰਾਂ ਖੁਸ਼ ਨਹੀਂ ਗੀਆਂ। ਬਹੁਤ ਲੋਕ ਕਹਿੰਦੇ ਨੇ ਵੀ ਟਰੰਪ ਜੋ ਕੰਮ ਕਰ ਰਿਹਾ, ਉਹ ਅਮਰੀਕਾ ਦੀ ਇਕਨੋਮੀ ਲਈ ਬਿਲਕੁਲ ਵਧੀਆ ਨਹੀਂ ਹੈਗਾ, ਉਹ ਅਮਰੀਕਾ ਦੀ ਇਕਨੋਮੀ ਨੂੰ ਹੋਰ ਜ਼ਿਆਦਾ ਨੁਕਸਾਨ ਪਹੁੰਚਾ ਰਿਹਾ। ਪਰ ਦੂਏ ਪਾਸੇ ਇਦਾਂ ਦੇ ਲੋਕ ਵੀ ਹੈਗੇ ਨੇ ਜੋ ਕਹਿੰਦੇ ਨੇ ਟਰੰਪ ਇੱਕ ਬਿਜ਼ਨਸਮੈਨ ਆ, ਉਹ ਬਿਜ਼ਨਸਮੈਨ ਦੀ ਤਰ੍ਹਾਂ ਸੋਚਦਾ, ਉਸ ਹਿਸਾਬ ਨਾਲ ਫੈਸਲੇ ਲੈਂਦਾ, ਜਿਹੜੇ ਉਹਦੇ ਫੈਸਲੇ ਨੇ ਆਉਣ ਵਾਲੇ ਟਾਈਮ ਵਿੱਚ U S A the economy ਨੂੰ ਉੱਤੇ ਹੀ ਲੈ ਕੇ ਜਾਣਗੇ। ਹੁਣ ਇਹ ਚੀਜ਼ ਆਪਾਂ ਦੇਖਦੇ ਹਾਂ, ਦੋ ਚੀਜ਼ਾਂ ਨੇ ਜੋ ਟਰੰਪ ਨੇ ਬਿਲਕੁਲ ਪ੍ਰੈਜ਼ੀਡੈਂਟ ਬਣਨ ਤੋਂ ਪਹਿਲਾਂ ਕਹੀਆਂ ਸੀ ਵੀ ਮੈਂ ਕਰੂੰਗਾ, ਤੇ ਉਹ ਦੋਨੇ ਚੀਜ਼ਾਂ ਉਹ ਕਰ ਰਿਹਾ। ਨੰਬਰ ਇੱਕ ਤੇ ਹੈਗੀ ਹੈ ਟੈਰਿਫ। ਲੇਟੈਸਟ ਜਿਹੜੇ ਹੁਣ ਆ ਥੋੜੇ ਦਿਨ ਪਹਿਲਾਂ ਹੀ ਉਹਨੇ ਟੈਰਿਫ ਅਨਾਉਂਸ ਕੀਤਾ, ਉਹ ਹੈਗਾ ਸੀ ਗੱਡੀਆਂ ਤੇ। ਉਹਨੇ ਗੱਡੀਆਂ ਤੇ ਪੱਚੀ ਪਰਸੈਂਟ ਟੈਰਿਫ ਲਾਇਆ ਜੋ ਕਿ ਅਮਰੀਕਾ ਤੋਂ ਬਾਹਰੋਂ ਆ ਰਹੀਆਂ ਨੇ। ਉਹ ਵੱਡੀਆਂ ਕੰਪਨੀਆਂ ਨੂੰ ਜੋ ਗੱਡੀਆਂ ਪ੍ਰੋਡਿਊਸ ਕਰਦੀਆਂ ਨੇ, ਉਹਨਾਂ ਨੂੰ ਇਹ ਮੈਸੇਜ ਭੇਜਣਾ ਚਾਹੁੰਦਾ ਵੀ ਜੇ ਤੁਸੀਂ ਗੱਡੀਆਂ ਅਮਰੀਕਾ ਨੂੰ ਸੈਂਡ ਕਰਨੀਆਂ ਨੇ ਤਾਂ ਉਹ ਤੇ ਪੱਚੀ ਪਰਸੈਂਟ ਟੈਕਸ ਲਾਊਂਗਾ, ਸੋ ਤੁਹਾਡੀਆਂ ਜਿਹੜੀਆਂ ਬਾਹਰੋਂ ਗੱਡੀਆਂ ਆਉਂਦੀਆਂ ਨੇ, ਇਹ ਮਹਿੰਗੀਆਂ ਹੋਣਗੀਆਂ। ਜੇ ਤੁਸੀਂ ਨਹੀਂ ਚਾਹੁੰਦੇ ਵੀ ਇਹ ਟੈਰਿਫ ਲੱਗੇ ਤਾਂ ਆਪਦੇ ਜੋ ਫਰਮ ਨੇ ਅਮਰੀਕਾ ਵਿੱਚ ਸਾਰੇ ਟਰਾਂਸਫਰ ਕਰੋ, ਅਮਰੀਕਾ ਵਿੱਚ ਗੱਡੀਆਂ ਦੀ ਪ੍ਰੋਡਕਸ਼ਨ ਸ਼ੁਰੂ ਕਰੋ, ਇੱਥੇ ਹੀ ਪ੍ਰੋਡਕਸ਼ਨ ਕਰੋ ਤੇ ਇੱਥੇ ਹੀ ਵੇਚੋ, ਬਾਹਰੋਂ ਨਾ ਭੇਜੋ। ਜੇ ਬਾਹਰੋਂ ਤੁਸੀਂ ਭੇਜੋਗੇ ਤਾਂ ਪੱਚੀ ਪਰਸੈਂਟ ਉਹਦੇ ਉੱਤੇ ਟੈਕਸ ਲਾਵਾਂਗੇ। ਸੋ ਉਹ ਚਾਹੁੰਦਾ ਵੀ ਵੱਧ ਤੋਂ ਵੱਧ ਲੋਕ ਯੂ ਐਸ ਏ ਦੀਆਂ ਚੀਜ਼ਾਂ ਖਰੀਦਣ, ਯੂ ਐਸ ਏ ਦੀਆਂ ਗੱਡੀਆਂ ਖਰੀਦਣ ਤੇ ਕੰਪਨੀਆਂ ਜੋ ਨੇ ਉਹ ਯੂ ਐਸ ਏ ਵਿੱਚ ਆ ਕੇ ਪ੍ਰੋਡਕਸ਼ਨ ਆਪਦੀ ਵਧਾਉਣ। ਇਹ ਬਿਆਨ ਸੁਣ ਕੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਵੀ ਆਪਦਾ ਬਿਆਨ ਦਿੱਤਾ। ਉਹ ਬਿਲਕੁਲ ਇਹ ਚੀਜ਼ ਸੁਣ ਕੇ ਖੁਸ਼ ਨਹੀਂ ਸੀ। ਉਹ ਕਹਿੰਦਾ ਇਹ ਬਿਲਕੁਲ ਸਾਡੇ ਤੇ ਇੱਕ ਡਾਇਰੈਕਟ ਅਟੈਕ ਆ, ਸਾਡੀ ਇਕਨੋਮੀ ਤੇ ਸਾਡੇ ਵਰਕਰਾਂ ਲਈ ਇਹ ਬਿਲਕੁਲ ਇੱਕ ਵਧੀਆ ਚੀਜ਼ ਨਹੀਂ ਹੈਗੀ। ਹੁਣ ਆਪਾਂ ਇੱਕ ਚੀਜ਼ ਦੇਖਦੇ ਆ, ਪਹਿਲਾ ਟੈਰਿਫ ਨਹੀਂ ਹੈਗਾ, ਇਹ ਤੋਂ ਪਹਿਲਾਂ ਟਰੰਪ ਨੇ ਸਟੀਲ ਤੇ ਐਲੂਮੀਨੀਅਮ ਤੇ ਵੀ ਹਨਾ ਟੈਰਿਫ ਲਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਬਾਅਦ ਚੋਂ ਇੱਕ ਐਗਰੀਮੈਂਟ ਤੇ ਪਹੁੰਚ ਜਾਂਦੇ ਸੀ। ਪਰ ਐਗਰੀਮੈਂਟ ਪਹੁੰਚਣ ਤੋਂ ਬਾਅਦ ਉਹਨੇ ਫਿਰ ਵੀ ਟੈਰਿਫ ਲਾ ਹੀ ਦਿੱਤੇ ਉਹ ਚੀਜ਼ ਉੱਤੇ। ਸੋ ਉਹ ਚੀਜ਼ ਦਾ ਨਤੀਜਾ ਕੀ ਹੋਇਆ ਸੀਗਾ? ਪਿਛਲੇ ਕੁਝ ਕੁ ਹਫ਼ਤਿਆਂ ਤੋਂ ਤੁਸੀਂ ਦੇਖ ਰਹੇ ਹੋ ਸਟਾਕ ਮਾਰਕੀਟ ਜੋ ਆ ਬਿਲਕੁਲ ਥੱਲੇ ਨੂੰ ਡਿੱਗ ਰਹੀ ਆ। U S A the stock market ਵਿੱਚ ਇੱਕ ਦਿਨ ਵਿੱਚ ਇੱਕ ਟ੍ਰਿਲੀਅਨ ਡਾਲਰ ਉਹਨਾਂ ਨੇ ਲੂਜ਼ ਕੀਤਾ ਸੀਗਾ। ਆ ਜਨਵਰੀ ਦੇ ਐਂਡ ਤੇ ਫਰਵਰੀ ਦੀ ਸ਼ੁਰੂਆਤ ਦੀ ਗੱਲ ਆ। ਚੌਵੀ ਘੰਟਿਆਂ ਵਿੱਚ ਇੱਕ ਟ੍ਰਿਲੀਅਨ ਡਾਲਰ ਮਾਰਕੀਟ ਲੂਜ਼ ਕਰ ਗਈ ਸੀਗੀ। ਉਹਦੀ ਮੇਨ ਵਜ੍ਹਾ ਕੀ ਸੀ? ਟੈਰਿਫਸ। ਉਹ ਟੈਰਿਫਸ ਕਰਕੇ ਮਾਰਕੀਟ ਇੰਨੀ ਜ਼ਿਆਦਾ ਡਾਊਨ ਜਾ ਰਹੀ ਸੀ। ਜਦੋਂ ਲੋਕਾਂ ਨੂੰ ਦਿਖਦਾ ਵੀ ਮਾਰਕੀਟ ਗਿਰ ਰਹੀ ਆ ਤਾਂ ਉਹ ਪੈਨਿਕ ਆ ਜਾਂਦੀ ਆ। ਜਦੋਂ ਲੋਕਾਂ ਵਿੱਚ ਡਰ ਹੁੰਦਾ ਨਾ, ਉਹ ਡਰ ਵੱਧਦਾ ਜਾਂਦਾ, ਤਾਂ ਲੋਕ ਹੋਰ ਆਪਦਾ ਵੇਚੀ ਜਾਂਦੇ ਨੇ ਜੋ ਵੀ ਕੁਝ ਹੋਲਡ ਕਰਕੇ ਰੱਖਦੇ ਹੁੰਦੇ ਨੇ। ਇਸ ਤੋਂ ਇਲਾਵਾ ਦੂਜੀ ਚੀਜ਼ ਜਿਹੜੀ ਟਰੰਪ ਨੇ ਕਹੀ ਸੀ ਵੀ ਮੈਂ ਕਰੂੰਗਾ ਜਦੋਂ ਮੈਂ ਪ੍ਰੈਜ਼ੀਡੈਂਟ ਬਣਿਆ, ਉਹ ਸੀਗੀ ਇਮੀਗ੍ਰੇਸ਼ਨ। ਚਲੋ ਇਮੀਗ੍ਰੇਸ਼ਨ ਤਾਂ ਆਪਾਂ ਦੇਖਿਆ ਪਹਿਲੇ ਦਿਨ ਤੋਂ ਹੀ ਉਹਨੇ ਸਟ੍ਰਿਕਟ ਕਰਤੀ ਹਨਾ, ਡੈਪੋਟੇਸ਼ਨ ਉਹਨੇ ਬਹੁਤ ਜ਼ਿਆਦਾ ਵਧਾਤੀ। ਹੁਣ ਦੇ ਟਾਈਮ ਵਿੱਚ ਇਹ ਖਬਰਾਂ ਸੁਣਨ ਨੂੰ ਆਉਂਦੀਆਂ ਨੇ, ਜਿਹੜਾ ਬੰਦਾ ਯੂ ਐਸ ਏ ਨੂੰ ਇੱਕ ਪ੍ਰੋਪਰ ਵੈਲਿਡ ਵੀਜ਼ੇ ਤੇ ਵੀ ਜਾਂਦਾ, ਉਹਨੂੰ ਵੀ ਉੱਥੇ ਡਿਟੇਨ ਕਰਕੇ ਰੱਖਿਆ ਜਾ ਰਿਹਾ। ਜੇ ਤੁਸੀਂ ਐਜ਼ ਅ ਟੂਰਿਸਟ ਵੀ ਜਾ ਰਹੇ ਹੋ, ਉੱਥੇ ਘੁੰਮਣ ਜਾ ਰਹੇ ਹੋ, ਤੁਹਾਡੇ ਰਿਟਰਨ ਟਿਕਟ ਵੀ ਆ, ਫਿਰ ਵੀ ਤੁਹਾਨੂੰ ਡਿਟੇਨ ਕਰਕੇ ਰੱਖ ਸਕਦੇ ਨੇ ਬਹੁਤ ਜ਼ਿਆਦਾ ਟਾਈਮ ਲਈ। ਇਹ ਲੇਟੈਸਟ ਖਬਰ ਆ ਵੀ ਇੱਕ ਵੈਨਕੂਵਰ ਤੋਂ ਵੂਮਨ ਯੂ ਐਸ ਏ ਨੂੰ ਜਾ ਰਹੀ ਸੀ, ਪਰ ਯੂ ਐਸ ਬਾਰਡਰ ਤੇ ਉਹਨੂੰ ਕਾਫੀ ਦਿਨਾਂ ਲਈ ਹੋਲਡ ਕਰਕੇ ਰੱਖਿਆ ਗਿਆ, ਡਿਟੇਨ ਕਰਕੇ ਰੱਖਿਆ ਗਿਆ ਤੇ ਉਹਦੀ ਵਜ੍ਹਾ ਉਹਨੂੰ ਵੀ ਨਹੀਂ ਪਤਾ ਸੀ। ਕਹਿੰਦੀ ਕਿਉਂਕਿ ਬਾਅਦ ਚੋਂ ਐਂਡ 'ਚ ਕੋਈ ਕੁਛ ਨਹੀਂ ਨਿਕਲਿਆ ਹੈਗਾ ਹਨਾ, ਸਾਰਾ ਕੁਝ ਓਕੇ ਸੀਗਾ। ਕੱਲੀ ਇਹ ਨਹੀਂ, ਜਰਮਨੀ ਤੋਂ ਵੀ ਇੱਕ ਗ੍ਰੀਨ ਕਾਰਡ ਹੋਲਡਰ ਸੀਗਾ, ਉਹ ਯੂ ਐਸ ਏ ਕਾਫੀ ਟਾਈਮ ਬਾਅਦ ਵਾਪਸ ਜਾ ਰਿਹਾ ਸੀਗਾ। ਜਦੋਂ ਵਾਪਸ ਗਿਆ, ਉਹਨੂੰ ਵੀ ਚਾਰ ਤੋਂ ਪੰਜ ਦਿਨਾਂ ਲਈ ਹੋਲਡ ਕਰਕੇ ਰੱਖਿਆ ਗਿਆ, ਚਾਰ ਤੋਂ ਪੰਜ ਦਿਨਾਂ ਲਈ ਉਹਨੂੰ ਬਿਲਕੁਲ ਜਾਣ ਨਹੀਂ ਦਿੱਤਾ। ਤਾਂ ਕਰਕੇ ਇਮੀਗ੍ਰੇਸ਼ਨ ਬਹੁਤ ਜ਼ਿਆਦਾ ਸਟ੍ਰਿਕਟ ਆ, ਖਾਸ ਕਰਕੇ ਜੇ ਤੁਹਾਡੇ ਕੋਲ ਵੈਲਿਡ ਵੀਜ਼ਾ ਵੀ ਆ ਤਾਂ ਇੱਦਾਂ ਨਹੀਂ ਗਾ ਹਨਾ ਵੀ ਆਪਾਂ ਨੂੰ ਐਂਟਰੀ ਮਿਲ ਜੂਗੀ, ਉਹ ਫਿਰ ਵੀ ਤੁਹਾਡੀ ਐਂਟਰੀ ਡਿਨਾਈ ਕਰ ਸਕਦੇ ਨੇ, ਤੁਹਾਨੂੰ ਉੱਥੇ ਹੀ ਵਾਪਸ ਭੇਜ ਸਕਦੇ ਨੇ। ਚਲੋ ਇਹ ਤਾਂ ਹੁਣ ਇਮੀਗ੍ਰੇਸ਼ਨ ਹੋ ਗਈ, ਇਹਨੂੰ ਹਨਾ ਸਾਈਡ ਤੇ ਆਪਾਂ ਰੱਖੀਏ। ਹੁਣ ਜਿਸ ਤਰ੍ਹਾਂ ਯੂ ਐਸ ਏ ਹੋਰ ਦੇਸ਼ਾਂ ਨਾਲ ਬਿਹੇਵ ਕਰ ਰਿਹਾ, ਬਿਲਕੁਲ ਬਾਕੀ ਦੇਸ਼ ਖੁਸ਼ ਨਹੀਂ ਹੈਗੇ ਚੀਜ਼ ਨੂੰ ਲੈ ਕੇ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ, ਟਰੰਪ ਕਹਿੰਦਾ ਮੈਂ ਗ੍ਰੀਨਲੈਂਡ ਨੂੰ ਖਰੀਦਣਾ ਚਾਹੁੰਦਾ, ਕਹਿੰਦਾ ਉਹ ਮੈਨੂੰ ਟੈਰੀਟਰੀ ਚਾਹੀਦੀ ਆ। ਜਦੋਂ ਤੋਂ ਪੁੱਛਿਆ ਗਿਆ ਵੀ ਗ੍ਰੀਨਲੈਂਡ ਤੂੰ ਕਿਉਂ ਖਰੀਦਣਾ ਚਾਹੁੰਦਾ, ਉਹ ਕਹਿੰਦਾ ਵੀ ਇਹ ਨੈਸ਼ਨਲ ਸਿਕਿਉਰਿਟੀ ਲਈ ਆ ਹਨਾ ਤੇ ਇੰਟਰਨੈਸ਼ਨਲ ਸਿਕਿਉਰਿਟੀ ਲਈ। ਉਹਦਾ ਮੇਨ ਕਾਰਨ ਇਹ ਸੀਗਾ ਵੀ ਗ੍ਰੀਨਲੈਂਡ ਦੇ ਆਲੇ ਦੁਆਲੇ ਚਾਈਨਾ ਤੇ ਰਸ਼ੀਆ ਦੀ ਮਿਲਟਰੀ ਸ਼ਿਪਸ ਵੀ ਬਹੁਤ ਘੁੰਮਦੀਆਂ ਰਹਿੰਦੀਆਂ ਨੇ ਤੇ ਸਾਡੇ ਇਹ ਨੈਸ਼ਨਲ ਥ੍ਰੈਟ ਹੋ ਸਕਦਾ ਹਨਾ, ਸਾਡੇ ਲਈ ਇਹ ਇੰਨੀ ਸੇਫ ਨਹੀਂ ਹੈਗੀ ਚੀਜ਼। ਉਹ ਗ੍ਰੀਨਲੈਂਡ ਨੂੰ ਕਹਿ ਵੀ ਚੁੱਕਿਆ ਹਨਾ ਵੀ ਅਸੀਂ ਤੁਹਾਨੂੰ ਬਾਏ ਕਰਨਾ ਚਾਹੁੰਦੇ ਆ, ਪਰ ਗ੍ਰੀਨਲੈਂਡ ਵਾਲਿਆਂ ਨੇ ਸਾਫ਼ ਕਹਿਤਾ ਸੀ ਵੀ ਗ੍ਰੀਨਲੈਂਡ ਸੇਲ ਲਈ ਨਹੀਂ ਲੱਗੀ ਹੋਈ ਹੈਗੀ। ਯੂਰਪ ਦੇ ਹੁਣ ਜਿਹੜੇ ਤਕੜੇ ਕੰਟਰੀ ਨੇ, ਜਿਵੇਂ ਕਿ ਜਰਮਨੀ ਹੋ ਗਿਆ, ਉਹ ਆਪਦੀ ਮਿਲਟਰੀ ਉੱਤੇ ਹੁਣ ਇਨਵੈਸਟ ਕਰ ਰਹੇ ਨੇ। ਉਹ ਕਹਿੰਦੇ ਅਸੀਂ ਹੁਣ ਯੂ ਐਸ ਏ ਤੇ ਨਹੀਂ ਡਿਪੈਂਡ ਰਹਿ ਸਕਦੇ, ਸਾਨੂੰ ਆਪ ਆਪਦੇ ਪੈਰਾਂ ਸਿਰ ਹੋਣਾ ਪੈਣਾ। ਤੇ ਉਹ ਆਪਦੀ ਮਿਲਟਰੀ ਉੱਤੇ ਸੌ ਬਿਲੀਅਨ ਯੂਰੋ ਤੋਂ ਵੀ ਜ਼ਿਆਦਾ ਆਉਣ ਵਾਲੇ ਸਾਲਾਂ ਵਿੱਚ ਇਨਵੈਸਟ ਕਰਨ ਜਾ ਰਹੇ ਨੇ ਵੀ ਆਪਾਂ ਫੇਰ ਇੱਕ ਵਾਰ ਹੁਣ ਸਟੈਂਡ ਕਰੀਏ। ਬਹੁਤ ਸਾਰੇ ਦੇਸ਼ ਹੁਣ ਯੂ ਐਸ ਏ ਤੇ ਨਹੀਂ ਡਿਪੈਂਡ ਰਹਿਣਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਦੇਖਿਆ ਵੀ ਹੁਣ ਜੇ ਹਿਸਾਬ ਨਾਲ ਯੂ ਐਸ ਏ ਬਿਹੇਵ ਕਰ ਰਹੀ ਆ, ਬਾਕੀ ਦੇਸ਼ਾਂ ਨੂੰ ਟਰੀਟ ਕਰ ਰਹੀ ਆ, ਉਹ ਬਿਲਕੁਲ ਖੁਸ਼ ਨਹੀਂ ਹੈਗੇ ਚੀਜ਼ ਨੂੰ ਲੈ ਕੇ। ਜੇ ਹਿਸਾਬ ਨਾਲ ਟੈਰਿਫ ਲੱਗ ਰਹੇ ਨੇ, ਆਉਣ ਵਾਲੇ ਸਮੇਂ ਵਿੱਚ ਦੁਨੀਆ ਤੇ ਹੋਰ ਮਹਿੰਗਾਈ ਵੱਧਦੀ ਜਾਊਗੀ, ਠੀਕ ਹੈ। ਪ੍ਰਾਈਸ ਡਿੱਗਣੇ ਤਾਂ ਹੈ ਨਹੀਂ ਟੈਕਨੀਕਲੀ, ਅਪ ਹੀ ਹਜੇ ਜਾਣਗੇ। ਇਸ ਹਿਸਾਬ ਨਾਲ ਸਟਾਕ ਮਾਰਕੀਟ ਵੀ ਗਿਰ ਰਹੀ ਆ, ਲੋਕਾਂ ਦਾ ਬਹੁਤ ਸਾਰਾ ਪੈਸਾ ਲੂਜ਼ ਵੀ ਹੋ ਰਿਹਾ, ਲੋਕਾਂ ਨੇ ਬਹੁਤ ਸਾਰਾ ਪੈਸਾ ਆਪਦਾ ਬਰਬਾਦ ਵੀ ਕੀਤਾ ਇਹ ਚੱਕਰ ਵਿੱਚ। ਤਾਂ ਕਰਕੇ ਫਿਊਚਰ ਜੋ ਆ, ਮਾਰਕੀਟ ਜੋ ਆ, ਹੁਣ ਆਉਣ ਵਾਲੇ ਟਾਈਮ ਵਿੱਚ ਕੀ ਹੋਊਗਾ ਇਹ ਕੋਈ ਪ੍ਰੈਡਿਕਟ ਨਹੀਂ ਕਰ ਸਕਦਾ ਹੈਗਾ। ਦੁਨੀਆ ਬਿਲਕੁਲ ਬਦਲਦੀ ਜਾ ਰਹੀ ਆ। ਕਈ ਲੋਕ ਐਂ ਵੀ ਕਹਿੰਦੇ ਨੇ ਵੀ ਆਉਣ ਵਾਲੇ ਟਾਈਮ ਵਿੱਚ ਵਰਲਡ ਵਾਰ ਥ੍ਰੀ ਦਾ ਵੀ ਉਹ ਹੋ ਸਕਦਾ, ਪਰ ਇਹ ਹਨਾ ਹਜੇ ਗੱਲਾਂ ਹੀ ਨੇ। ਹਰ ਕੋਈ ਬੰਦਾ ਬਹੁਤ ਕੁਝ ਕਹਿੰਦਾ ਇੰਟਰਨੈਟ ਤੇ, ਪਰ ਆਹ ਚੀਜ਼ਾਂ ਆਪਾਂ ਨੂੰ ਡੇਲੀ ਬੇਸ ਤੇ ਸੁਣਨ ਨੂੰ ਆ ਰਹੀਆਂ ਨੇ। ਬਾਕੀ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।